ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਆਪਾਂ ਨਵੀਂ ਸ਼ਾਪ ਓਪਨ ਕੀਤੀ ਆ ਤੇ ਉਹਦਾ ਐਡਰੈਸ ਤੁਹਾਨੂੰ ਦੱਸਦੇ, ਮਾਡਲ ਟਾਊਨ ਗੁਰਦਾਸਪੁਰ ਰੋਡ ਤੇ ਪੈਟਰੋਲ ਪੰਪ ਦੇ ਨਾਲ ਹੀ ਅਕਾਲ ਹਸਪੀਟਲ, ਉਹਦੇ ਆਪੋਜ਼ਿਟ ਸਾਹਮਣੇ ਆਪਣੀ ਸ਼ਾਪ ਆ, ਗਿੱਲ ਕਲੈਕਸ਼ਨ ਅਠਾਈ, ਤੇ ਨੰਬਰ ਵੀ ਆ ਰਿਹਾ, ਤੁਸੀਂ ਫੋਨ ਕਰਕੇ ਜਰੂਰ ਵਿਜ਼ਿਟ ਕਰਿਓ।
ਬੋਤਲ।
ਕਿਹੜੀ ਬੋਤਲ ਪੁੱਤ?
ਵਧੀਆ ਵਾਲੀ ਬੋਤਲ।
ਦੁੱਧ ਵਾਲੀ ਬੋਤਲ? ਅੱਛਾ, ਤੁਹਾਡੀ ਦੁੱਧ ਪੀਣਾ ਆ? ਆ ਮੈਂ ਗੰਮ ਕੰਡਿਆ ਧੀਏ ਤੇਰਾ ਦੁੱਧ।
ਲੈ।
ਲੈ ਕਰਤਾ ਗਰਮ ਪਾਪਾ ਨੇ ਦੁੱਧ।
ਪਾਪਾ ਗਮ ਕਰਤਾ ਹੀ ਹੋਏ।
ਆਹੋ, ਇਹ ਕਾ ਮੈਨੂੰ ਪਤਾ ਹੀ ਚੱਲਿਆ।
ਨੂੰ ਪਤਾ।
ਲਓ ਪੀਓ ਦੁੱਧ, ਦੁੱਧ ਪੀਓ। ਲੈ ਫਿਰ ਜੇ ਉਧਰ ਦਵਾਈ ਚ ਗਈ ਉਹ ਫਰਨੈਲ ਉਧਰ ਉਹਨੇ ਪੋਚੇ ਚ ਪਾਈ ਤੇ ਉਧਰ ਨੂੰ ਜਾਂਦੀ ਤੇ ਇਹਨੇ ਹੁਣ ਸੱਚੀ ਗੱਲ ਆ, ਇਹਨੂੰ ਮਸਾਲਾ ਮਿਲ ਜਾਣਾ ਆ, ਮਿਲੇ ਭਾਵੇਂ ਥੋੜਾ। ਮੈਂ ਅੱਗੇ ਕਹਿਣ ਡਿਆ ਵੀ ਅੱਜ ਮੈਨੂੰ ਪਿਆਰੀ ਬਹੁਤ ਜ਼ਿਆਦਾ ਲੱਗਣ ਡਈ ਆ, ਨਾ ਹੀ ਕੁੱਟ ਪਵੇ, ਕਿਉਂਕਿ ਅੱਜ ਮੇਰੇ ਨਾਲ ਗੱਲਾਂ ਬੜੀਆਂ ਸੋਹਣੀਆਂ ਸਵੇਰੇ ਉੱਠੀ ਕਰਨ ਡਈ। ਸਤਿ ਸ਼੍ਰੀ ਅਕਾਲ ਸਾਰੇ ਤੁਹਾਡਾ ਇਹਦੇ ਨੇ ਵਲੌਗ ਦੇ ਵਿੱਚ। ਤੇ ਅੱਜ ਹਰਗੁਣ ਨੇ ਬਹੁਤ ਜ਼ਿਆਦਾ ਕੀਤਾ ਪਰੇਸ਼ਾਨ, ਕਹਿੰਦੀ ਮੈਨੂੰ ਲਿਪਸਟਿਕ ਦੇ ਵੀ। ਕੀ ਲੈਣਾ ਆ?
ਪੱਟੀ ਤੋਂ।
ਉਹ ਕਰਨੀ ਤੂੰ
ਪੱਟੀ ਤੋਂ।
ਕਰਨੀ ਕੀ ਆ ਪਤਾ ਲੱਗੇ।
ਪੱਟੀ।
ਇੱਥੇ ਲਾਉਣੀ ਆ? ਹਾਂ ਰੋਇਆ ਖਲਿਆ। ਮੈਂ ਤੇਰੀ ਮੰਮੀ ਨੂੰ ਦੱਸਾਂ ਪਹਿਲੇ ਲਿਪਸਟਿਕ ਮੰਗਣ ਡਈ ਆ। ਦੱਸਾਂ ਦੱਸਾਂ ਹੁਣ ਦੱਸ ਲਾਵਾਂ ਤੇਰੀ ਸ਼ਿਕਾਇਤ? ਕਹਿੰਦੀ ਮੈਨੂੰ ਲਿਪਸਟਿਕ ਨਹੀਂ ਦਿੰਦੀ ਮੰਮੀ। ਮੈਂ ਖਲਿਆ ਤੈਨੂੰ ਮੈਂ ਦਿੰਦਾ ਤੇ ਲਿਪਸਟਿਕ ਵੇਖੀ ਸਹੀ ਤਾਂ ਖਲੋਇਆ। ਮੈਂ ਤੈਨੂੰ ਮੈਂ ਮੰਮੀ ਨੂੰ ਸ਼ਿਕਾਇਤ ਲਾਉਂਦਾ ਵੀ ਮੇਰੇ ਕੋਲ ਲਿਪਸਟਿਕ ਮੰਗਦੀ ਆ। ਵਾਹ, ਆ ਚਲਾਤਾ ਅੱਜ। ਅੱਗੋਂ ਨਗਰ ਕੀਰਤਨ ਆ ਰਿਹਾ ਵਾ। ਚੰਗੀ ਸੰਗਤ ਹੈ ਨਾ, ਰਸ਼ ਹੈਗਾ ਜੀ।
ਅੱਛਾ।
ਹਨਾ,
ਹੂੰ, ਅੱਜ ਲੰਗਰ ਵੀ ਲੱਗਾ ਨਾ।
ਲੰਗਰ ਲੱਗੇ ਨਾ, ਲੰਗਰ ਲੱਗਾ ਇੱਧਰ। ਕਾਹਦਾ?
ਕੀ ਅਮਰ ਸ਼ਹੀਦ ਬਾਬਾ ਦੀ ਬਾਬਾ ਦੀਪ ਸਿੰਘ ਜੀ।
ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਹਨਾ।
ਹੂੰ, ਅਸੀਂ ਮੰਗ ਕਹਿੰਦੇ ਨਹੀਂ ਹੈ ਭਰਾ।
ਹੂੰ ਹੂੰ ਕਾਫੀ ਟਰਾਲੀਆਂ ਹੋਣੀਆਂ। ਕਿਹੜੇ ਗੁਰਦੁਆਰਾ ਸਾਹਿਬ ਤੋਂ ਆਇਆ ਹੋਊਗਾ ਯਾਰ? ਹਾਂ,
ਕਿ ਨੰਗੀ ਆ।
ਨਹੀਂ ਨਹੀਂ, ਮਗਰ ਆ, ਮਗਰ ਆ ਪਾਲਕੀ ਸਾਹਿਬ ਤੇ ਅਜੇ ਮੈਨੂੰ ਲੱਗਦੀ ਗੱਲ, ਜਾਂ ਲੰਘ ਗਈ ਆ, ਮੈਨੂੰ ਲੱਗਦਾ ਪਾਲਕੀ ਸਾਹਿਬ ਲੰਘ ਗਈ ਆ, ਹਨਾ, ਕਿਉਂਕਿ ਟਰਾਲੀਆਂ ਮਗਰ ਹੀ ਹੁੰਦੀਆਂ ਵਾ।
ਹੂੰ।
ਅਸੀਂ ਲੇਟ ਹੋ ਗਏ, ਲੰਘ ਹੀ ਲੱਗਦਾ ਆ।
ਹੈਂ,
ਮੇਰੇ ਵਾਲੀ ਵੇਖੋ ਮਗਰ ਖਲੋਤੀ ਆ। ਪਾਲਕੀ ਸਾਹਿਬ ਅਜੇ ਮਗਰ ਹੀ ਆਈ, ਅਸੀਂ ਆਖਿਆ ਲੰਘ ਗਈ ਆ। ਆਹ ਵੇਖੋ ਅਜੇ ਆਉਣ ਡਈ। ਨਗਰ ਕੀਰਤਨ ਕਾਫੀ ਵੱਡਾ ਗੁਰੂ ਆ, ਪੁਲਿਸ ਕਾਫੀ ਲੱਗੀ ਹੈ ਹਨਾ, ਆਪਾਂ ਨੂੰ ਪਤਾ ਹੀ ਨਹੀਂ ਹੈ।
ਸਹੀ ਗੱਲ।
ਉਦਾਂ ਯਾਰ ਮੈਨੂੰ ਪਤਾ ਹੀਗਾ ਉੱਥੇ ਗੁਰੂ ਅਰਜਨ ਦੇਵ ਜੀ ਦਾ ਉਹਨਾਂ ਨੇ ਲਾਇਆ ਨਾ ਗੇਟ, ਉਦੋਂ ਮੈਨੂੰ ਪਤਾ ਲੱਗਾ ਵੀ ਨਗਰ ਕੀਰਤਨ ਆਉਣਾ ਹੈ ਉਦੋਂ।
ਉਹ ਮੈਂ ਵੀ ਪੜਿਆ ਸੀ, ਮੈਂ ਵੀ ਪੜਿਆ।
ਅੱਛਾ, ਰੱਸੀ ਲਾਈ ਹੋਈ ਹੈ ਇੱਧਰ, ਸਹੀ ਹੈ ਵੈਸੇ।
ਹੂੰ।
ਹੂੰ ਹੈਲੋ, ਬਾਏ ਬਾਏ।
ਪੰਜ ਪਿਆਰੇ।
ਪੰਜ ਪਿਆਰੇ ਆ ਗਏ।
ਪਹਿਲੇ ਜਦੋਂ ਬੰਦਾ ਬਾਹਰ ਦੇ ਦੇਸ਼ ਚਲ ਜਾਂਦਾ। ਕੀ ਹਾਲ ਜੇ? ਠੀਕ ਹੋ? ਹੋਰ ਸੁਣਾ, ਠੀਕ ਜੇ? ਚਲੋ ਵਧੀਆ ਚਾਹੀਦਾ ਜੀ। ਹਾਂਜੀ ਡਾਕਟਰ ਸਾਹਿਬ, ਕੀ ਹਾਲ ਜੇ? ਚਲੋ ਵਧੀਆ ਚਾਹੀਦਾ।
ਬਾਏ। ਕਿੰਨੇ ਪਾਈ ਮਾਈ।
ਜੈ ਸਤਿਗੁਰ ਸੱਚਾ ਪਾਤਸ਼ਾਹ।
ਬਾਲ ਕੇ ਸਾਹਿਬ,
ਬਾਬਾ
ਵਾਹਿਗੁਰੂ ਤੁਹਾਨੂੰ ਨਾਲ ਪਾਤਸ਼ਾਹ ਮਿਹਰਾਂ ਕਰੇ।
ਸਾਡੋ ਬਾਬਾ।
ਚੱਲ ਖਾਣਾ। ਯੈ ਸਤਿਗੁਰ ਸੱਚਾ ਪਾਤਸ਼ਾਹ ਮਿਹਰ ਕਰ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ
ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਵਾਹ
ਫਤਿਹ ਵਾਹਿਗੁਰੂ।
ਹੁਣ ਬਹੁਤ ਵੱਡਾ ਨਗਰ ਕੀਰਤਨ ਹੈ ਨਾ,
ਹੂੰ ਯੈ
ਬੜੀ ਸੰਗਤ ਆ ਵੀ
ਬੜੀ ਆ ਭਾਜੀ, ਇਹਦੇ ਪਿੱਛੇ ਦੇਖੋ,
ਹੁਣ ਜਿਹਦੇ ਬਹੁਤ ਰਸ਼ ਆ ਬਈ, ਬਹੁਤ ਜ਼ਿਆਦਾ ਹਨਾ।
ਉੱਧਰ ਦੇਖੋ ਨਿਹੰਗ।
ਸਹੀ ਕਿਹਾ ਨਿਹੰਗ ਸਿੰਘ ਵੀ।
ਔਰ ਲੈ ਲੈ ਚਾਚੂ।
ਹਾਂਜੀ, ਪ੍ਰਸ਼ਾਦ
ਪ੍ਰਸ਼ਾਦ ਦਿਓ ਵੀ ਹਰਗੁਣ ਨੂੰ।
ਹਲੋ ਸਾਹਿਬ ਜੀ, ਹਲੋ
ਬਾਬਾ ਜੀ ਪ੍ਰਸ਼ਾਦ ਵੀ ਦੇ ਗਏ ਆ।
ਗਾੜੀਓ ਮਾੜਾ ਜਿਹਾ ਫੜੋ, ਗਾਂਹ ਕਰੋ, ਗਾਂਹ ਹੱਥ ਕਰੋ।
ਰਸ਼ ਕਰੋ ਚੈੱਕ। ਆਪਣੇ ਗੁਰਦੁਆਰੇ ਲੰਗਰ ਵੀ ਲੱਗਾ ਇੱਥੇ ਹੈ,
ਹੂੰ ਕੋੜੇ ਵੀ ਉਹ ਜਿਹਨਾਂ ਰੱਖ ਕੇ ਲਿਆਉਣੇ।
ਪਕੌੜੇ ਵੀ ਲੱਗੇ, ਪਕੌੜੇ ਵੀ। ਵਾਹਿਗੁਰੂ।
ਚੁੰਨੀ ਲਾਲ ਬੈਠੇ ਵਿੱਚ।
ਆ ਚੁੰਨੀ ਵਾਲੇ ਬੈਠਾ ਜੀ, ਪ੍ਰਸ਼ਾਦ ਦੇ ਮੰਗ, ਕਹਿੰਦੀ ਹੋਰ ਦੇ।
ਹੂੰ
ਆ ਜ਼ਿੰਦਗੀ ਸ਼ਾਹੀ ਟਾਟ ਨਿਕਲ ਵੇ, ਪਿਓ ਦੇ ਸਿਰ ਤੇ ਤੇ ਮਾਂ ਦੇ ਸਿਰ ਤੇ ਨਜ਼ਾਰੇ ਕਣੀ ਵੇ, ਤੂੰ ਬੱਲੇ ਲੁੱਟਣ ਡਈ।
ਹੂੰ ਹੂੰ
ਉਹਨੇ ਮੈਨੂੰ ਲੱਗਾ ਪੰਜ ਪਾਤੇ ਰਸਗੁੱਲੇ, ਹੁਣ ਮੈਨੂੰ ਕੀ ਪਤਾ ਸੀ ਅਜੇ ਵੀ ਪਾਉਣੇ ਆ।
ਮੈਂ ਕਿਹਾ ਅੰਕਲ ਨੇ ਕੱਢ ਲਏ ਵਿੱਚੋਂ।
ਕੱਢ ਕੇ ਲੈ ਇਹਦੇ ਚ ਹੀ ਆਏ ਇਹਦੇ ਸਹੁਰਿਆਂ ਤੋਂ।
ਹੈਂ? ਆਹ ਡੈਡੀ ਨੇ ਸੱਚ ਪਾਏ ਹੀ ਆ।
ਆ ਪੰਜ ਲੈ ਲਓ, ਪੰਜ ਜਾਣੇ ਆ।
ਮੈਨੂੰ ਮੈਨੂੰ ਲੱਗਾ ਆ ਪੰਜ ਬੜੇ, ਮੈਨੂੰ ਲੱਗਾ ਡੈਡੀ ਨੇ ਕੱਢ ਲਏ ਆ ਤੇ ਚੱਲ ਮੈਂ ਵੀ ਚੱਲ ਹੁਣ ਲੈ ਚੱਲਦਾ ਆ।
ਆਹ ਵੀ ਕਿਸੇ ਨੇ ਲੈਣੇ ਆ।
ਬਾਪੂ ਕਹਿੰਦਾ ਮੈਨੂੰ ਤਾਂ ਕੱਢ ਲੈਂਦੇ।
ਮੈਂ ਤਾਂ ਖਾਂਦਾ ਨਹੀਂ, ਮੈਂ ਤੇ ਉਹਦਾ ਟੇਸਟ ਵੇਖਣ ਲੱਗਾ ਵੀ ਸਹੁਰਿਆਂ ਤੋਂ ਆਇਆ ਤੇਰੇ ਤੇ ਖਾ ਲੈਂਦੇ ਇੰਨਾ।
ਚੱਲ ਖਾ ਲਓ, ਖਾ ਲਓ ਯਾਰ। ਚੱਲ ਵੀ ਮੇਰੇ ਸਹੁਰੇ ਨੇ ਵਲੌਗ ਵੀ ਵੇਖਣਾ, ਫਿਰ ਵੇਖ ਲਓ ਵੀ ਨਹੀਂ ਭਾਜੀ ਨੇ ਮੂੰਹ ਮਿੱਠਾ ਕਰ ਲਿਆ।
ਚੱਲ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ ਜਨਮ ਦਿਨ ਦੀਆਂ, ਗੁਰਬਾਜ।
ਤੁਹਾਨੂੰ ਬਹੁਤ ਬਹੁਤ ਨਹੀਂ ਬੜੀ ਐਵੇਂ ਡੈਡੀ ਜੀ ਪੁੱਛ ਲਓ, ਆ ਵੀ ਗਵਾਹ ਨੇ ਬੜੀ ਖਿੱਚ ਕੀਤੀ, ਮੈਨੂੰ ਕਿਹਾ ਵੀ, ਉਹ ਮੈਨੂੰ ਲੱਗਾ ਕੱਢ ਲਏ ਯਾਰ ਰਸਗੁੱਲੇ ਦੇ। ਬਾਪੂ ਕਹਿੰਦਾ ਉਹ ਸਾਰੇ ਲੈ ਚੱਲੇ ਜੇ ਰੋਜ਼, ਮੈਨੂੰ ਤੇ ਕੱਢ ਲੈ ਦੁਕਾਨ ਨੂੰ।
ਉਹ ਨਹੀਂ, ਉਹ ਲੱਗੇ ਜਦੋਂ ਪੰਜ ਗਿਆ, ਉਹ ਕਿਤੇ ਦਸ ਹੀ। ਬਾਪੂ ਕਹਿੰਦਾ ਰਸਗੁੱਲੇ ਦੇ ਦਸ ਆ ਤੇ ਮੈਨੂੰ ਤੇ ਪੰਜ ਕੱਢ ਦੇਣ ਦੋ।
ਓ ਯਾਰ ਯਾਰ ਮੈਂ ਮੈਂ ਤਾਂ ਸਮਝਿਆ ਮੈਂ ਸਮਝਿਆ ਵੀ ਅੰਕਲ ਨੇ ਕੱਢ ਲਿਆ ਆਪਣੇ।
ਮੈਨੂੰ ਵੀ ਮੈਂ ਯਾਰ ਮੈਂ ਵੀ ਮੈਨੂੰ ਮੈਨੂੰ ਵੀ ਤੇ ਇਹੋ ਲੱਗਾ, ਮੈਂ ਕਿਹਾ ਚਲੋ ਕੱਢ ਲੈ, ਫੜ ਲਓ ਹਵਾ।
ਮੈਂ ਅੰਕਲ ਠੀਕ ਹੈ ਬੜਿਆਂ ਦਾ ਕਿ ਬੜੇ ਮੈਨੂੰ ਤਾਂ ਕੱਢ ਲੈਂਦਾ। ਓ ਜਾ ਯਾਰ, ਆਈ ਆਈ ਤੇ ਆਲਮ ਪੈ ਗਈ।
ਉਦੋਂ ਉਦੋਂ ਮੌਕੇ ਤੇ ਵਲੌਗ ਨਹੀਂ ਬਣਾਇਆ, ਜੇ ਕਦੇ ਚਾਲੂ ਹੁੰਦਾ ਨਾ ਗੁਰਾ ਬੜਾ ਸੁਣਾਈ। ਸਹੀ ਗੱਲ ਕਿ ਨਹੀਂ? ਮੈਂ ਨਗਰ ਕੀਰਤਨ ਨਿਕਲ ਰਿਹਾ ਆ।
ਸਵਾਗਤ ਹੈ ਤੁਹਾਡਾ ਸਾਡੀ ਨਵੀਂ ਸ਼ੋਪ ਤੇ। ਆਓ ਤੁਹਾਨੂੰ ਕੱਪੜੇ 'ਚ ਵੈਰਾਈਟੀ ਦਿਖਾਉਂਦੇ।
ਕਾਲਜਾਂ ਵਿੱਚ ਤੱਕ ਤੱਕ ਕਿੱਦਾਂ ਠਰਦਾ,
ਆਓ ਤੁਹਾਨੂੰ ਹੁਣ ਪਜਾਮੇ ਦਿਖਾਈਏ।
ਚਿੱਤ ਜੀਣ ਪਾਉਣ ਨੂੰ ਕਰਦਾ,
ਬਾਕੀ ਪਜਾਮਿਆਂ ਦੇ ਤੁਹਾਨੂੰ ਹੁਣ ਕਲਰ ਦਿਖਾਉਂਦੇ ਹਾਂ।
ਚਿੱਤ ਜੀਣ ਪਾਉਣ ਨੂੰ ਕਰਦੇ।
ਆ ਕਿੱਥੇ ਖਲੋਤੀਆਂ ਵੱਡੇ ਜਿਹੇ ਸ਼ੋਰੂਮਾਂ ਦੇ ਲਾਗੇ ਆ ਗਏ ਅਸੀਂ ਸਮਾਰਟ ਬਾਜ਼ਾਰ। ਇੱਥੋਂ ਕੁਛ ਨਾ ਕੁਛ ਸਮਾਨ ਲੈਣੇ ਆ। ਆਹ ਵਾਸਤੇ ਲੈਣ ਵਾਸਤੇ ਆਏ ਆ। ਫਰੈਗਨੈਂਸ ਵਾਲੀ ਕੀ ਕਹਿੰਦੇ ਇਹਨੂੰ ਯਾਰ? ਹਾਂ, ਬੜੇ
ਸੂਟ ਵਿੱਚ ਜੱਚਦੀ ਵਿੱਚ ਵੇ
ਦੋਵੇਂ ਸਿਰੇ ਹਾਨਣੇ
ਅਸੀਂ ਤੁਹਾਨੂੰ ਦਿਖਾਉਂਦੇ ਆ ਪਲਾਜੋ ਡੇਲੀ ਵੀਅਰ ਵਾਸਤੇ।
ਹਾਨਣੇ
ਵੈਸੇ ਦੱਸੀ ਕਦੋਂ ਮੈਰਿਜ ਦੀ ਡੇਟ?
ਚੜ੍ਹਦੇ ਸਿਆਲ।
ਜਿਵੇਂ ਕਿ ਲੇਡੀਜ਼ ਜੋਬ ਕਰਦੀਆਂ ਹੋਣ ਤਾਂ ਉਹਨਾਂ ਵਾਸਤੇ ਪੈਂਟਾਂ ਰੱਖੀਆਂ ਹੋਈਆਂ ਨੇ। ਆਹ ਵਾਲੀ ਫਰੋਕ ਦੇ ਵਿੱਚ ਸਾਡੇ ਕੋਲ ਕਲਰ ਆਪਸ਼ਨਸ ਕਾਫੀ ਨੇ।
ਹਾਂ। ਕੀ ਆ ਤੇਰਾ ਰੋਣ ਵਾਲਾ ਮੂੰਹ ਆਇਆ ਜੀ? ਆਹ ਲਿਫਾਫਾ ਫੜਾਇਆ ਸੀ ਕਹਿੰਦੇ ਰਾਹ ਦੇ ਵਿੱਚ, ਉਹਦੇ ਕਹਿੰਦੇ ਵੀ ਦੇ ਦਿਓ, ਦੇ ਦਿਓ ਦਿਓ। ਹਾਂ, ਮੈਂ ਕਿਹਾ ਕਿੰਨੇ ਲਿਫਾਫਾ ਫੜਾਏ ਰਾਹ 'ਚ, ਕਹਿੰਦੇ ਫੜਾ ਦਿਓ।
ਹਾਂ ਜੀ।
ਸੰਦੀਪ ਜੋ ਲੈਂਦਾ ਮੋਬਾਈਲ।
ਇਤਨੇ ਸਕੈਨਰ
ਹੈਪੀ ਬਰਥਡੇ ਕਹਿਣ ਲੱਗਾ ਸੀ, ਕਹਿੰਦਾ ਕਹਿੰਦਾ ਹੈਪੀ ਬਰਥਡੇ।
ਏਦਾਂ ਆ ਵੇਖਿਓ, ਇੱਦਾਂ ਸਕੈਨਰ ਲਾਤਾ ਏਦਾਂ ਹੀ, ਠੀਕ ਹੈ।
ਬਸ ਸਹੀ ਹੈ, ਬਹੁਤ ਵਧੀਆ ਕੀਤਾ।
ਠੀਕ ਹੈ।
ਲੈ ਵੀ ਦਿਮਾਗ ਬੜਾ ਹੀ ਸਹੀ ਗੱਲ ਹੈ।
ਦਿਮਾਗ ਭਾਬੀ ਤੇਰਾ
ਆਪਣੇ ਨਾਲ ਖੋਲੋ ਯਾਰ, ਬਾਈ ਦੀ ਕਿਉਂਕਿ ਰਬੜ ਤੇ ਹੀ ਲਾਤੀ ਹੁਣ।
ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਜ਼ਿਆਦਾ ਉਹ ਲੱਡੂ ਨਹੀਂ ਲਿਆਂਦੇ
ਤੁਹਾਨੂੰ ਬਹੁਤ ਨਾ ਪਾਰਟੀ ਤੋਂ
ਲੱਡੂ ਆਪੇ ਇਹ ਖਵਾਉਣਗੇ ਕਿ ਹੁਣ ਮੈਂ ਲੱਡੂ ਮੇਰੇ ਚੋਂ ਪੈਸੇ ਕੱਢਣੇ ਜੇ, ਧਿਆਨ ਨਾਲ
ਹਾਂ
ਯਾਰ?
ਆ।
ਫੋਨ ਕੱਢੋ ਕੱਲਾ ਤੁਸੀਂ।
ਹਾਂ ਲੈ ਲੈ, ਹਾਂ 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 ਹਾਏ,
ਕੀ ਜੇ ਆਪਰੇਸ਼ਨ ਕਰੀ ਜਾਣੇ ਦਾ।
ਫਿਲਿਪ ਭਾਈ ਨੇ ਲਿਆਂਦਾ
ਉਹ ਫਿਰ ਭਾਈ ਨੇ ਲਿਆਂਦਾ ਸੀਗੇ। ਨਹੀਂ ਜੇ ਮੈਂ ਪਹਿਲਾਂ ਵਾ- ਜੇ ਪਸੰਦ ਆਊਗਾ ਤੇ ਫਿਰ ਮੈਂ ਉਹਨਾਂ ਨੂੰ ਕਹਿੰਦਾ, ਮੈਂ ਬਾਰਾਂ ਵਜੇ ਤੱਕ ਦੀ ਵਾਪਸੀ ਜੇ। ਕਹਿੰਦਾ ਕੋਈ ਗੱਲ ਨਹੀਂ। ਸੱਚੀ ਗੱਲ ਆ, ਆ ਕੱਲ ਬਾਰਾਂ ਵਜੇ ਤੱਕ ਵਾਪਸ ਕਰ ਸਕਦੇ ਆ।
ਸਵੇਰੇ। ਠੀਕ ਹੈ।
ਤੈਨੂੰ ਪਤਾ ਉਹਨਾਂ ਵਿਚਾਰੇ ਚੰਗੇ ਆ ਯਾਰ ਉਹ।
ਹਾਂ,
ਤੁਹਾਨੂੰ ਪਸੰਦ ਆ ਹੁਣ ਦੱਸੋ ਆ ਵੀ ਪੈਂਦਾ।
ਨਾ ਤੁਹਾਡੀ ਸ਼ਕਲਾਂ ਵੇਖੋ ਫੇਰ ਸਹੀ ਭਲਾ ਹੁੰਦੀ ਆ।
ਆਹ ਸਾਡੀਆਂ ਵੇਖੋ, ਤੁਹਾਡੀਆਂ ਤਾਂ ਆਈਆਂ ਨਹੀਂ ਸਹੀ।
ਹਾਂ ਬੇਸ਼ੱਕ। ਕਿੱਦਾਂ ਚੱਲੇ ਹੁਣ ਆਪਾਂ ਮੂਵੀ ਵੇਖਣ ਵਾਸਤੇ।
ਇਹ ਵੀ
ਕਿਹੜੀ ਮੂਵੀ ਭਲਾ? ਸ- ਉਹਦੀ
Hushiar Singh,
Hushiar Singh,
Hushiar Singh, ਕਿ- ਉਹਦਾ ਨਾਂ ਕੀ ਹੈ ਯਾਰ?
ਸਤਿੰਦਰ ਸਰਤਾਜ।
ਆ ਸਤਿੰਦਰ ਸਰਤਾਜ ਦੀ, ਤੇ ਨਾਲ ਭਰਾ ਜਾਊਗਾ, ਨਾਲ ਮੈਡਮ ਜਾਣਗੇ।
ਹੁਸ਼ਿਆਰ।
ਹੈਂ।
ਵੇਲਾ ਨੇ ਉਦਣ ਵੀ
ਅੱਜ ਅਸੀਂ ਪਹਿਲਾਂ ਪਹੁੰਚ ਗਏ। ਅਸੀਂ ਸਮਝਿਆ ਸੱਤ ਵਜੇ ਦਾ ਸ਼ੋਅ, ਅੱਜ ਅੱਠ ਵਜੇ ਦਾ। ਅਸੀਂ ਚੈੱਕ ਹੀ ਨਹੀਂ ਕੀਤਾ, ਅਸੀਂ ਕੱਲ੍ਹ ਦੇ ਭੁਲੇਖੇ ਰਹਿ ਗਏ। ਕੀ ਆ,
ਬੜਾ ਔਖਾ ਹੋ ਜਾਣਾ ਨਹੀਂ ਤੇ ਮੈਂ ਜੀ ਲੇਟ ਹੋ ਜਾਂਦੇ, ਔਖਾ ਹੋ ਜਾਣਾ।
ਔਖਾ ਹੋ ਜਾਣਾ, ਸਹੀ ਗੱਲ ਹਾਂ। ਬਹਿ ਗਏ ਇਕੱਠੇ ਜਿਹੇ ਹੋ ਗਏ, ਇੱਕ ਉਹ ਪਰਲੀ ਸਾਈਡ ਬਹਿ ਗਿਆ, ਮੇਰੀ ਕੋਈ ਚੈਟ ਨਾ ਪੜ ਸਕੇ ਉਹ। ਇਹ ਸਰਤਾਜ ਦੀ ਮੂਵੀ ਦੇਖਣ ਵਾਸਤੇ ਆਏ ਆ। ਇਹਦੀ ਛੱਤ ਕਿੱਥੇ ਗਈ ਭਾਜੀ?
ਸਨਰੂਫ ਖੋਲ,
ਸਾਨੂੰ ਖੁੱਲੇ ਤੇ ਵਾਲ ਛੱਡ ਦੇ, ਕਿਤੇ ਸਾਡੇ ਨਾਲ ਵੀ ਸ਼ਿਮਲੇ ਦਾ ਟੂਰ ਕੱਢ ਦੇ।
ਸਨਰੂਫ ਪਾ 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 ਕੰਮ
ਹੋਇਆ ਬਾਈ ਬਾਈ ਪਾਸ।
ਕੰਮ ਹੋਇਆ ਬਾਈਪਾਸ, ਬਾਈਪਾਸ ਜੇ ਕੰਮ।
ਸਨਰੂਫ ਵਾਲੀ ਵਾਲ ਬਿੱਲੋ
ਖੁੱਲੇ ਖੁੱਲੇ ਛੱਡ ਦੇ, ਕਿਤੇ ਸਾਡੇ ਨਾਲ ਵੀ ਸ਼ਿਮਲੇ ਦਾ ਟੂਰ ਕੱਢ ਦੇ।
ਕਿਤੇ ਸਾਡੇ ਨਾਲ ਵੀ ਸ਼ਿਮਲੇ ਦਾ ਟੂਰ ਕੱਢ ਦੇ।
ਪਾ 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 ਕੰਮ ਹੋਇਆ ਬਾਈ ਪਾਸ।
ਪਾ ਪਾ ਪਾ, ਕੰਮ ਹੋਇਆ ਬਾਈਪਾਸ। ਤੁਸੀਂ ਭੈਣ ਦੇ ਤੋੜ ਦੇਣਾ ਰਹਿਣ।
ਉਹ ਮੈਂ ਨਿਕਲਾ,
ਮੈਂ ਉਤਰ ਜਾ, ਮੈਂ
ਤੁਸੀਂ ਲੱਗਦਾ ਮੂਵੀ ਨਹੀਂ ਵੇਖਣੀ।
ਮੈਂ ਨਿਕਲਾ ਗੱਡੀ ਲੈ ਕੇ ਮੋਰ ਆਇਆ, ਮੈਂ ਉੱਥੇ ਜਿੱਥੇ ਛੋੜ
ਗੱਡੀ ਰਸਤੇ ਮੇ ਇੱਕ ਮੋੜ ਆਇਆ, ਰਕਸ਼ਾ ਉਥੇ ਸ਼ੋ।
ਰਕਸ਼ਾ ਤੇ
ਲੈ
ਨਾ ਉਸਤਾਦ ਨਾ।
ਛੋੜਾ ਹੈ।
ਵੀ ਇਦਾਂ ਹੈਗੀ ਦੋ ਸੌ ਪੱਚੀ ਕੁ ਰੁਪਈਏ ਤੇ ਚੱਲੇ ਆ ਬਸ, ਹੁਣ ਟਾਈਮ ਹੋ ਗਿਆ ਵਾ। ਉਹ ਲੈ ਆ ਵੇਖਿਆ ਹੀ ਕਲਿਆਣ ਪੁਣਾ ਕਰਤਾ ਕਿ ਨਹੀਂ? ਉਹ ਕਲਿਆਣ ਪੁਣਾ ਕਰਤਾ ਨਿਸ਼ ਮਾਰ ਕੇ।
ਇਹ ਸ਼ੁਰੂ ਤੋਂ ਹੀ ਕਲੈਣ ਕਰਾਉਣਾ
ਕਹਿ ਮੈਂ ਯਾਦ ਕਰਦੇ
ਕੌਣ ਯਾਦ ਕਰਨ ਡਿਆ ਤੈਨੂੰ? ਨਹੀਂ ਨਹੀਂ, ਉਹ ਪ- ਭਾਜੀ ਨਹੀਂ ਯਾਦ ਕਰਨ ਡੇ ਵੀ ਆਉਣ ਨਹੀਂ ਡੇ। ਹੈਂ ਲੈ ਵੀ ਬੈਠੇ ਹੁਣ ਆਪਾਂ, ਇਹ ਮੂਵੀ ਲੱਗਣ ਵਾਲੀ ਬਸ ਥੋੜੇ ਟਾਈਮ ਤੱਕ।
ਨਹੀਂ ਕਰਦਾ ਮਜ਼ਾਕ ਨਹੀਂ ਤੇ ਦੱਸ ਦੂੰ ਆਣ ਕੇ ਤੇ ਕਰਦਾ ਗੱਲ। ਤੂੰ ਰਾਤੀ ਵੀ ਨਹੀਂ ਆਇਆ, ਰਾਤੀ ਨਹੀਂ ਆਇਆ।
ਆਹ ਬੰਦੇ ਕਿਹੜੇ ਭੂਤ ਭਾਜ ਆਈ ਜਾਂਦੇ ਅਜੇ। ਨੱਚੋ ਸਰਤਾਜ ਦੀ ਮੂਵੀ।
ਵਧੀਆ ਲੱਗਦਾ ਨਾ, ਘੈਂਟ ਆ ਹਨਾ। ਸ਼ਰਾਬ ਚੜ ਗਈ ਸਿਰ ਨੂੰ
ਨੇ ਆਪਣੀ ਜਨਮਾਂ ਜਨਮਾਂ ਦੀ ਥਕਾਨ ਢਿੱਤ ਕਰਕੇ ਪਿਓ ਦੀ ਵੱਖੀ
ਹੈ ਤੇਰੇ।
Hushiar Singh
ਐਵੇਂ ਕੁੱਟੀ ਗਈ।
ਆਈ ਸ਼ਾਬਾਸ਼ ਓ ਤੇ ਯਾਰ ਲਾ ਓਏ ਝੋੜੀ ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਤੇਰੇ ਕੋਲ ਆਈ ਨੀ ਤੇ ਬੰਬ ਵੀ ਰੰਗਾਈ ਨੀ ਤਰੀਕਾਂ ਨੇੜੇ ਆ ਗਈਆਂ ਪਾਈ ਨੀ ਆਈ ਨੀ ਮੈਡਮ। ਓ ਓ ਆਪਣੇ ਡੈਡੀ ਵਾਲਾ, ਆਪਣੇ ਮਾਮੇ ਵਾਂਗੂ ਡਾਂਸ ਕਰੀ, ਮਾਮੇ ਵਾਂਗੂ। ਉਹ ਮਾਮਾ ਉਹਦਾ ਓ ਤੇ ਪਿੱਛੇ ਨੂੰ ਮੇਰੇ ਯਾਰ ਯਾਰ
ਸੱਜਣਾ ਨੇ ਸੱਜਣਾ ਵਾਲੀ ਗੱਲ ਨੀ ਕੀ ਮੁਸ਼ਕਿਲ ਸਾਡੀ ਨੀ ਕੀਤੀ ਸੱਜਣਾ ਨੇ।
ਸੱਜਣਾ ਨੇ ਨੇ ਤਿਆਰੀਆਂ ਦੇ ਰੰਗਾਈ ਨੀ ਆਈ ਨੀ ਤੇ ਪੱਗ ਵੀ ਰੰਗਾਈ ਤਾਂ ਨੇੜੇ ਆ ਗਈ। ਓਏ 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 ਚੰਗਾ ਜੋ ਇਹ ਕੀਤਾ ਨਾ ਵੀ ਹੈਂ।
ਹੁਣ ਆਪਾਂ ਜਾ ਰਹੇ ਹਾਂ ਵਾਪਸ।
ਹੁਣ ਚੱਲੇ ਘਰੇ। ਚੰਗਾ ਨਜ਼ਾਰਾ ਆਇਆ ਕਿ ਨਹੀਂ? ਚੰਗਾ ਮਜ਼ਾ ਆਇਆ। ਹੁਣ ਮੂਵੀ ਵੇਖ ਕੇ ਘਰੇ ਜਾ ਰਹੇ ਆ।
ਅਸੀਂ ਸਾਰੇ ਦੁਕਾਨ ਤੇ ਇੰਜੋਇਮੈਂਟ ਕੀਤਾ ਪੂਰਾ।
ਬਹੁਤ ਇੰਜੋਏ ਕੀਤਾ, ਸਹੀ ਗੱਲ ਹੈ। ਲੈ ਵੀ
ਸਟੋਰੀ ਵਧੀਆ ਹੀ ਬਸ।
ਸਟੋਰੀ ਵਧੀਆ ਸੀਗੀ ਯਾਰ, ਕੋਈ ਸਿੱਖਣ ਵਾਲੀ ਸਟੋਰੀ ਤੁਹਾਨੂੰ ਸੱਚੀ ਗੱਲ ਦੱਸਾਂ, ਬੱਚਿਆਂ ਵਾਸਤੇ ਵਧੀਆ।
ਸਕੂਲ ਦੀ ਸੀ ਜ਼ਿਆਦਾ। ਹਾਂ।
ਬੱਚਿਆਂ ਨੂੰ ਮੂਵੀ ਜ਼ਰੂਰ ਦਿਖਾਓ, ਜਿਹੜੇ ਮਤਲਬ ਬੱਚੇ ਸ਼ੈਤਾਨੀ ਕਰਦੇ ਨੇ ਘਰਾਂ ਵਿੱਚ। ਘੱਟੋ ਘੱਟ ਨਹੀਂ ਉਮਰ ਹੋਵੇ ਚਾਰ ਤੋਂ ਪੰਜ ਸਾਲ, ਜਿਹਨੂੰ ਥੋੜੀ ਜਿਹੀ ਮੂਵੀ ਦੀ ਸਮਝ ਲੱਗੇ ਵੀ। ਜਿਹੜੇ ਬੱਚੇ ਸ਼ੈਤਾਨੀ ਕਰਦੇ ਉਹ ਸ਼ੈਤਾਨੀ ਕਰਨੋਂ ਹਟ ਜਾਣਗੇ ਆਹ ਮੂਵੀ ਦੇਖ ਕੇ, ਕਿ ਨਹੀਂ ਸੰਦੀਪ?
ਹੂੰ।
ਅਜੇ ਚਲੋ ਸਾਡੀ ਗੁੜੀਆ ਤੇ ਬਹੁਤ ਛੋਟੀ ਆ, ਪਰ ਘੱਟੋ ਘੱਟ ਨਹੀਂ ਪੰਜ ਸਾਲ ਤੱਕ ਬੱਚਾ ਹੋਵੇ।
ਪਰ ਮਾਂ ਪਿਓ ਵੀ ਆਪਣੇ ਬੱਚਿਆਂ ਨੂੰ ਸਿਖਾਉਣ ਕਿ ਪੁੱਤ ਇਦਾਂ ਕਰਿਆ ਕਰੋ।
ਆ ਗਏ ਆਪਾਂ ਹੁਣੇ ਹਲੇ ਘਰੇ ਤੇ ਆਕਾਸ਼ ਹੁਣ ਸਲੂਨ ਦੇ ਉੱਤੇ ਛੱਡ ਦਿੱਤਾ ਅੱਜ ਇਹ, ਕਿਉਂਕਿ ਹਨੇਰਾ ਕਾਫੀ ਹੋ ਗਿਆ ਸੀਗਾ, ਲਾਈਟ ਜਗਾਈ ਸੰਦੀਪ। ਤੇ ਸੋ ਜਿਹੜਾ ਸੰਦੀਪ ਨੂੰ ਮੋਬਾਈਲ ਲਿਆ ਕੇ ਦਿੱਤਾ, ਉਹ ਫਿਲਹਾਲ ਅਜੇ ਮਤਲਬ ਇਹਨੂੰ ਦਿਖਾਉਣ ਵਾਸਤੇ ਲਿਆਂਦਾ ਸੀਗਾ। ਬਾਕੀ ਜਦੋਂ ਪੈਸੇ ਹੋਣਗੇ ਉਦੋਂ ਲਵਾਂਗੇ ਉਹ। ਤੇ ਉਹ ਆਪਣਾ ਯਾਰ ਦੋਸਤ ਹੀ ਆ ਵੀ, ਉਹਨੂੰ ਮੈਂ ਕਿਹਾ, ਮੈਂ ਕਿਹਾ ਵਿਖਾਉਣਾ ਹੀ ਆ ਅਜੇ ਬਸ ਨਾਲ ਦੀ ਨੂੰ, ਜੇ ਉਹਨੂੰ ਪਸੰਦ ਆਊਗਾ ਤਾਂ ਲੈ ਲਾਂਗੇ ਤੇ ਦੇਖਾਂਗੇ ਕੀ ਬਣਦਾ ਆ। ਉੱਦਾਂ ਮੈਂ ਏਅਰਪੋਰਟ ਲਿਆਂਦੇ ਆ, ਮਤਲਬ ਹੈੱਡਫੋਨ ਜਿਹਨੂੰ ਆਪਾਂ ਯਾਰ ਕਹਿ ਦਿੰਦੇ ਆ ਯਾਰ, ਮੈਂ ਸਿੱਧਾ ਪੰਜਾਬੀ 'ਚ ਕਹਿੰਦਾ, ਉਹ ਮੇਰੇ ਕੋਲ ਹੈ ਨਹੀਂ ਸੀਗੇ ਤੇ ਉਹ ਲਿਆਂਦੇ ਆ। ਮਤਲਬ ਫੋਨ ਭਰਾਵਾ ਅਜੇ ਵੀ ਕੋਲ ਹੀ ਆ, ਸਵੇਰੇ ਬਾਰਾਂ ਵਜੇ ਨਾਲ ਵਾਪਸ ਕਰਨਾ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ। ਇਹ ਅਲਟਰਾ ਵਾ ਕੋਈ ਸੈਮਸੰਗ ਅਲਟਰਾ, ਪਤਾ ਨਹੀਂ ਕਿੰਨਾ ਆਇਆ ਇਹ। ਤੇ ਇਹ ਵਾ ਲੈ ਵੀ ਮੈਂ ਲਿਆਂਦੇ ਏਅਰਪੋਰਟ, ਕਰ ਦੋ ਓਪਨ, ਖਿੱਚ ਦੋ, ਹਾਂ ਖਿੱਚ ਦੋ, ਖਿੱਚ ਦੋ, ਹਾਂ ਇੱਦਾਂ, ਹਾਂ ਵੀ ਖਿੱਚ ਦੋ ਇੱਦਾਂ। ਉਹ ਲੈ ਸਹੀ ਨਹੀਂ ਲੱਥੀ, ਕੋਈ ਗੱਲ ਨਹੀਂ, ਕੋਈ ਨਹੀਂ, ਆ ਇੱਦਾਂ ਲਾ ਦੋ, ਧਿਆਨ ਨਾਲ, ਧਿਆਨ ਨਾਲ। ਲੱਤ ਨਿਕਲ ਹੀ ਜਾਣਾ ਹੁਣ ਤੇ ਮੇਰੇ ਹਿਸਾਬ ਨਾਲ ਇੱਦਾਂ ਹੀ। ਨਹੀਂ ਨਿਕਲਣਾ ਨਹੀਂ, ਉਧਰੋਂ ਲਾਓ ਟੇਪ ਜੀ।
ਹੌਲੀ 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 ਹੌਲੀ।
ਆਹੋ, ਹਰਗੁਣ ਕਰਕੇ ਦਿੱਕਤ ਆਉਂਦੀ ਹੈ।
ਹਰਗੁਣ ਭੁੱਖੀ ਰਾਤ ਉੱਠ ਜਾਂਦੀ ਇਹ ਵੀ ਨਹੀਂ ਤੇ ਮੈਂ ਲਿਆਉਣ 'ਚ ਖੁਸ਼ ਨਹੀਂ ਆ ਫਜ਼ੂਲ।
ਸੁੱਤੀ ਹੁੰਦੀ ਹੈ
ਮੈਂ ਥੋੜ੍ਹੀ ਕਿਤੇ ਹੁਣ ਕੋਸ਼ਿਸ਼ ਕਰਦਾ ਮੈਂ ਪੈਸੇ, ਮੈਂ ਆਪਣਾ ਸ਼ੌਂਕ ਤੁਹਾਨੂੰ ਪਤਾ ਬਹੁਤ ਘੱਟ ਪੂਰਦਾ। ਇਹ ਸ਼ੌਂਕ ਕਰਕੇ ਨਹੀਂ, ਗੁੱਡੀਆਂ ਮੇਰੀ ਧੀ ਉੱਠ ਜਾਂਦੀ, ਵਲੋਗ ਐਡਿਟ ਕਰਨਾ ਹੁੰਦਾ ਰਾਤ ਤੇ ਉਹਦਾ ਕਰਕੇ ਨਹੀਂ। ਇੱਧਰ ਨੂੰ ਸੰਦੀਪ ਹੱਥ ਦੇ ਝਾੜੋ, ਇਹਨੇ ਨਿਕਲ ਜਾਣਾ ਮੁੱਦਾ ਕਰਕੇ ਹੱਥ ਤੇ ਝਾੜੋ ਇਹਨੂੰ, ਖਿੱਚ ਦੋ ਖਿੱਚ ਦੋ ਖਿੱਚ ਦੋ ਖਿੱਚ ਦੋ ਖਿੱਚ ਦੋ।
ਕਿਸ ਤਰ੍ਹਾਂ ਮਤਲਬ?
ਇਹਨਾਂ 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 ਨੂੰ ਪਾੜ ਦੋ, ਖਿੱਚੋ ਫੜ ਕੇ ਦੇੜ ਦੋਗਾ ਕਿ ਇੱਦਾਂ ਹੀ ਲਾ ਦੋ ਲਾ ਦੋ ਲਾ ਦੋ ਇੱਦਾਂ, ਹਾਂ ਲਾ ਦੇ।
ਇੱਧਰ ਵੀ ਹੈ ਨਾ। ਅੱਛਾ, ਇਸ ਤਰ੍ਹਾਂ
ਇਹ ਤੋਂ ਹੀ ਗਾਂ ਤੋਂ ਕੀ ਲੈਣਾ।
ਆਹ ਵੀ ਏਦਾਂ ਆਵਾਜ਼ ਆਈ ਸੀ।
ਅੱਛਾ ਅੱਛਾ, ਉਹ ਓਪਨ ਹੋਇਆ।
ਉਹਦੇ 'ਚ ਵੀ ਆਈ ਨਾ ਜਦੋਂ ਅਸੀਂ ਹਿਲਾਉਂਦੇ।
ਹੂੰ, ਸਹੀ ਹੈ।
ਹੂੰ।